ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਮੌਜੂਦਾ ਅਗਰ ਆਪਾਂ punjab ਦੇ ਵਿੱਚ ਸਿਆਸੀ ਸਮੀਕਰਨਾਂ ਦੀ ਗੱਲ ਕਰੀਏ ਤਾਂ ਇਸ ਦੇ ਉੱਪਰ ਜ਼ਰੂਰ ਤੁਹਾਡਾ ਵਿਸ਼ਲੇਸ਼ਣ ਚਾਹਾਂਗੇ, ਕਿਉਂਕਿ ਹਲੇ ਤੱਕ ਵੀ ਜੋ ਖੁੱਲ੍ਹ ਕੇ ਪੂਰੀ ਤਰ੍ਹਾਂ ਨਾਲ ਸਾਰੀਆਂ ਪਾਰਟੀਆਂ ਨੇ ਸਾਰੇ ਹੀ ਜੋ ਹੈ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ ਹੈ। ਸੋ ਟਿਕਟਾਂ ਦੀ ਵੰਡ ਨੂੰ ਲੈ ਕੇ ਕੀ ਅਪਡੇਟ ਹੈ? ਖਾਸ ਤੌਰ ਤੇ ਗੱਲ ਕਰੀਏ ਜੋ ਅੱਜ ਕੱਲ੍ਹ ਇੱਕ ਵੱਡਾ ਸਿਆਸੀ ਵਿਸ਼ਾ, ਸਿਆਸੀ ਮੁੱਦਾ ਬਣਿਆ ਹੋਇਆ ਹੈ, ਦਲ ਬਦਲੂਆਂ ਨੂੰ ਲੈ ਕੇ ਕੀ ਅਪਡੇਟ ਹੈ? ਪੂਰੇ ਸਿਆਸੀ ਸਮੀਕਰਨ ਜੋ ਹੈ punjab ਦੇ ਜ਼ਰੂਰ ਸਮਝਾਇਓ ਅੱਜ ਦੇ ਪ੍ਰੋਗਰਾਮ ਦੇ ਵਿੱਚ, ਔਰ ਕਿਹੜੇ ਤਾਜ਼ਾ ਖਬਰਾਂ, ਕਿਹੜੀਆਂ ਅਪਡੇਟਸ ਦੇ ਉੱਪਰ ਅੱਜ ਤੁਸੀਂ ਚਰਚਾ ਦੀ ਸ਼ੁਰੂਆਤ ਕਰਨਾ ਚਾਹੋਗੇ ਔਰ ਪੂਰਾ ਵਿਸ਼ਲੇਸ਼ਣ ਕਰਨਾ ਚਾਹੋਗੇ?
ਹਰਜੋਤ ਜੀ, ਅੱਜ ਤਿੰਨ ਚਾਰ ਵੱਡੀਆਂ ਖਬਰਾਂ ਨੇ, ਇੱਕ ਇੱਕ ਕਰਕੇ ਇਹਨਾਂ ਸਾਰੀਆਂ ਖਬਰਾਂ ਦਾ ਵਿਸਥਾਰ ਦਵਾਂਗੇ। ਸਾਨੂੰ ਪਤਾ ਹੈ ਇਸ ਵਕਤ punjab ਦੇ ਵਿੱਚ ਕਈ ਸੀਟਾਂ ਤੇ ਔਰ ਕਈ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੇ ਜਿਹੜੇ ਉਹ ਬਾਗੀ ਹੋਏ ਨੇ, ਕਈ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੇ ਉਹ ਨਾਰਾਜ਼ ਨੇ। ਗੱਲ ਸੁਖਦੇਵ ਸਿੰਘ ਢੀਂਡਸਾ ਦੀ ਕਰਾਂਗੇ, ਵਿਜੇ ਸਾਂਪਲਾ ਦੀ ਕਰਾਂਗੇ, ਦਲਬੀਰ ਗੋਲਡੀ ਦੀ ਗੱਲ ਕਰਾਂਗੇ। ਇਹ ਤਮਾਮ ਉਹ ਲੀਡਰ ਨੇ ਜਿਹੜੇ ਕਿਤੇ ਨਾ ਕਿਤੇ ਨਾਰਾਜ਼ ਨੇ ਔਰ ਜਿਸ ਤਰ੍ਹਾਂ ਨਾਲ ਉਹਨਾਂ ਦੀਆਂ ਪਾਰਟੀਆਂ ਦੇ ਵਿੱਚ ਉਹਨਾਂ ਦੇ ਨਾਲ ਰਵੱਈਆ ਕੀਤਾ ਜਾ ਰਿਹਾ ਹੈ, ਭਾਵੇਂ ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਸੁਖਦੇਵ ਸਿੰਘ ਢੀਂਡਸਾ ਹੋਣ। ਕੱਲ੍ਹ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਨੇ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੱਕ meeting ਕੀਤੀ ਸੀ ਔਰ ਇਹਦੇ ਵਿੱਚ ਗਗਨਜੀਤ ਸਿੰਘ ਬਰਨਾਲਾ, ਜਿਹੜੇ ਜਿਹੜੇ ਸਾਬਕਾ punjab ਦੇ ਮੁੱਖ ਮੰਤਰੀ ਵੀ ਰਹੇ ਨੇ, ਸੁਰਜੀਤ ਸਿੰਘ ਬਰਨਾਲਾ ਉਹਨਾਂ ਦੇ ਪੁੱਤਰ ਨੇ, ਉਹ ਉਚੇਚੇ ਤੌਰ ਦੇ ਉੱਤੇ ਪਹੁੰਚੇ ਔਰ ਕਈ ਬਲਦੇਵ ਸਿੰਘ ਮਾਨ, ਬੜੇ ਸੀਨੀਅਰ ਲੀਡਰ ਨੇ ਅਕਾਲੀ ਦਲ ਦੇ, ਬਲਦੇਵ ਸਿੰਘ ਮਾਨ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਨਾਲ ਉਸ meeting ਦੇ ਵਿੱਚ ਮੌਜੂਦ ਰਹੇ। ਕਈ ਸ਼੍ਰੋਮਣੀ ਅਕਾਲੀ ਦਲ ਦੇ ਉਹ ਲੀਡਰ ਜਿਹੜੇ ਸੁਖਦੇਵ ਸਿੰਘ ਢੀਂਡਸਾ ਦੇ ਵੀ ਨੇੜੇ ਨੇ ਔਰ ਕਈ ਉਹ ਲੀਡਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਦਾ ਹਿੱਸਾ ਸੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਚਲੇ ਗਏ ਸੀ, ਉਹ ਸਾਰਿਆਂ ਨੇ ਸੁਖਦੇਵ ਸਿੰਘ ਢੀਂਡਸਾ ਦੇ ਨਾਲ meeting ਕੀਤੀ ਹੈ ਔਰ ਇਸ meeting ਦਾ ਨਿਚੋੜ ਇਹ ਨਿਕਲ ਕੇ ਬਾਹਰ ਆਇਆ, ਜਿਹੜੇ ਖਦਸ਼ੇ ਸੀ ਕਿ ਕੀ ਸੁਖਦੇਵ ਸਿੰਘ ਢੀਂਡਸਾ bjp 'ਚ ਚਲੇ ਜਾਣਗੇ, ਕੀ ਪਰਮਿੰਦਰ ਸਿੰਘ ਢੀਂਡਸਾ ਕਿਤੇ bjp ਦੇ ਉਮੀਦਵਾਰ ਤਾਂ ਨਹੀਂ ਬਣ ਜਾਣਗੇ। ਹਾਲਾਂਕਿ ਸੁਖਬੀਰ ਸਿੰਘ badal ਵੀ ਪਤਾ ਲੱਗਿਆ ਜਦੋਂ ਹੀ ਇਹ meeting ਖਤਮ ਹੋਈ, ਸੁਖਬੀਰ ਸਿੰਘ badal ਵੀ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਘਰ ਪਹੁੰਚ ਗਏ ਸੀ। ਉਸ ਤੋਂ ਬਾਅਦ ਉਹਨਾਂ ਨੇ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਲੰਬੀ ਮੁਲਾਕਾਤ ਕੀਤੀ ਔਰ ਉਹਨਾਂ ਨੂੰ ਭਰੋਸਾ ਦਿੱਤਾ ਕਿ ਹਰ ਫੈਸਲੇ ਦੇ ਵਿੱਚ ਢੀਂਡਸਾ ਪਰਿਵਾਰ ਔਰ ਸੁਖਦੇਵ ਸਿੰਘ ਢੀਂਡਸਾ ਜਿਹੜੇ ਕਿ ਹੁਣ ਸਰਪ੍ਰਸਤ ਵੀ ਨੇ, ਉਹਨਾਂ ਨੂੰ ਭਰੋਸੇ 'ਚ ਲਿਆ ਜਾਏਗਾ। ਸੋ ਕਈ ਗੱਲਾਂ ਦੋਨਾਂ ਲੀਡਰਾਂ ਦੇ ਵਿੱਚ ਹੋਈਆਂ, ਪਰ ਮੂਲ ਰੂਪ ਦੇ ਵਿੱਚ ਜਿਹੜੀ ਇਹ meeting ਸੀ, ਜਿਹੜਾ ਨਾਰਾਜ਼ਗੀ ਹੈ ਸੁਖਦੇਵ ਢੀਂਡਸਾ ਪਰਿਵਾਰ ਦੀ, ਉਹ ਇਹ ਹੈ ਕਿ ਜਦੋਂ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ ਗਈ ਤਾਂ ਇਹ ਫੈਸਲਾ ਇੱਕ ਪਾਸੜ ਕੀਤਾ ਗਿਆ। ਖੁੱਲੇ ਤੌਰ ਤੇ ਗੱਲ ਜਿਹੜੀ ਨਾ ਤਾਂ ਪਰਮਿੰਦਰ ਸਿੰਘ ਢੀਂਡਸਾ ਨਾਲ ਕੀਤੀ ਗਈ, ਨਾ ਸੁਖਦੇਵ ਸਿੰਘ ਢੀਂਡਸਾ ਨਾਲ, ਜਦਕਿ ਪਰਮਿੰਦਰ ਸਿੰਘ ਢੀਂਡਸਾ ਤਾਂ ਚੋਣ ਪ੍ਰਚਾਰ ਵੀ ਕਰਦੇ ਰਹੇ ਸੰਗਰੂਰ ਹਲਕੇ ਦੇ ਵਿੱਚ ਔਰ ਇਹ ਮੰਨਿਆ ਜਾਂਦਾ ਸੀ ਕਿ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਨੂੰ ਇਹ ਟਿਕਟ ਮਿਲੇਗੀ। ਔਰ ਜਦੋਂ ਸ਼੍ਰੋਮਣੀ ਅਕਾਲੀ ਦਲ ਨਾਲ ਰਲੇਵੇਂ ਦੀ ਗੱਲ ਚੱਲਦੀ ਸੀ, ਸੁਖਬੀਰ ਸਿੰਘ ਬਾਦਲ ਨੇ ਵੀ ਕਈ ਵਾਰ ਅਪੀਲ ਕੀਤੀ ਸੀ ਕਿ ਜਿਹੜੇ ਛੱਡ ਕੇ ਗਏ ਨੇ ਵਾਪਸ ਆ ਜਾਣ, ਪਾਰਟੀ 'ਚ ਉਹਨਾਂ ਦਾ ਮਾਣ ਸਤਿਕਾਰ ਬਹਾਲ ਕਰਾਂਗੇ। ਔਰ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੂੰ meeting ਦੇ ਵਿੱਚ ਕੱਲ ਕਈ ਜਿਹੜੇ ਉਹਨਾਂ ਦੇ ਸਾਥੀ ਨੇ, ਉਹਨਾਂ ਨੇ ਇਸ ਗੱਲ ਦੀ ਨਾਰਾਜ਼ਗੀ ਵੀ ਪ੍ਰਗਟ ਕੀਤੀ ਕਿ ਅਸੀਂ ਵਾਪਸ ਗਏ ਪਰ ਸਾਨੂੰ ਉਸ ਤਰ੍ਹਾਂ ਦਾ ਜਿਹੜਾ ਇੱਜ਼ਤ ਮਾਨ ਹੈ, ਪੋਲੀਟੀਕਲ ਇੱਜ਼ਤ ਮਾਨ ਨਹੀਂ ਮਿਲਿਆ ਸ਼੍ਰੋਮਣੀ ਅਕਾਲੀ ਦਲ 'ਚ, ਜਿਹਦੀ ਉਮੀਦ ਸੀ ਔਰ ਜਿਹਦਾ ਭਰੋਸਾ ਦਿੱਤਾ ਗਿਆ ਸੀ। ਹਾਲਾਂਕਿ ਕੱਲ ਦੀ meeting 'ਚੋਂ ਇਹ ਖਬਰਾਂ ਨੇ, ਇੱਕ ਵਾਰ ਸੁਖਦੇਵ ਸਿੰਘ ਢੀਂਡਸਾ ਕਾਫੀ ਭਾਵੁਕ ਹੋ ਗਏ ਸੀ। ਸਿਆਣੀ ਉਮਰ ਹੈ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੀ, ਕਾਫੀ ਜ਼ਿਆਦਾ ਬਜ਼ੁਰਗ ਨੇ ਔਰ ਭਾਵੁਕ ਹੋ ਗਏ ਸੀ। ਤੇ ਫਿਰ ਫੈਸਲਾ ਸੁਖਦੇਵ ਸਿੰਘ ਢੀਂਡਸਾ ਨੇ ਇਹੀ ਸੁਣਾਇਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਰਹਿਣਾ ਹੈ, ਟਿਕਟ ਨਹੀਂ ਦਿੱਤੀ ਤੇ ਕੋਈ ਗੱਲ ਨਹੀਂ। ਭਾਵੇਂ ਬਹੁਤ ਸਾਰੇ ਲੋਕ ਇਸ ਗੱਲ ਦੀ ਵਕਾਲਤ ਕਰ ਰਹੇ ਨੇ ਕਿ ਹੁਣ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਨੂੰ ਟਿਕਟ ਦੇ ਦੇਣੀ ਚਾਹੀਦੀ, ਪਰਮਿੰਦਰ ਢੀਂਡਸਾ ਨੂੰ ਟਿਕਟ ਦੇ ਦੇਣੀ ਚਾਹੀਦੀ, ਪਰ ਹੁਣ ਫੈਸਲਾ ਸੁਖਦੇਵ ਢੀਂਡਸਾ ਪਰਿਵਾਰ ਨੇ ਕਰ ਲਿਆ ਕਿ ਪਰਮਿੰਦਰ ਢੀਂਡਸਾ ਚੋਣ ਨਹੀਂ ਲੜਨਗੇ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਲਈ ਕੰਮ ਕਰਾਂਗੇ। ਪਰ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਹੁਣਾਂ ਵੱਲੋਂ ਜਿਵੇਂ ਸੂਚੀ ਦੇ ਵਿੱਚ ਨਾਮ ਐਲਾਨ ਦਿੱਤਾ ਗਿਆ ਇਕਬਾਲ ਸਿੰਘ ਝੂੰਦਾ ਦਾ, ਔਰ ਉਸ ਤੋਂ ਬਾਅਦ ਇਹ ਸੁਨੇਹਾ ਗਿਆ ਕਿ ਪਰਮਿੰਦਰ ਢੀਂਡਸਾ ਦੀ ਟਿਕਟ ਕੱਟ ਦਿੱਤੀ ਗਈ ਹੈ। ਸੁਖਦੇਵ ਢੀਂਡਸਾ ਹੁਣਾਂ ਦਾ ਇਹ ਕਹਿਣਾ ਹੈ, ਸੁਖਦੇਵ ਢੀਂਡਸਾ ਦੇ ਸਮਰਥਕ ਇਹ ਕਹਿੰਦੇ ਨੇ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਸੀਂ ਸ਼ਮੂਲੀਅਤ ਕੀਤੀ, ਉਦੋਂ ਇਹ ਗੱਲ ਲਗਭਗ ਜ਼ੁਬਾਨੀ ਤੈਅ ਹੋਈ ਸੀ ਕਿ ਬਰਨਾਲੇ ਦੇ ਵਿੱਚ, ਸੰਗਰੂਰ ਦੇ ਵਿੱਚ ਸੁਖਦੇਵ ਢੀਂਡਸਾ ਪਰਿਵਾਰ ਹੀ ਅਕਾਲੀ ਦਲ ਨਾਲ ਸੰਬੰਧਿਤ ਚੋਣ ਲੜਨ ਲੜਾਉਣ ਬਾਰੇ ਵੱਡੇ ਫੈਸਲੇ ਕਰੇਗਾ। ਪਰ ਹੁਣ ਜਦੋਂ ਟਿਕਟ ਦਿੱਤੀ ਗਈ ਤਾਂ ਸੁਖਦੇਵ ਢੀਂਡਸਾ ਨੂੰ ਜਾਂ ਪਰਮਿੰਦਰ ਢੀਂਡਸਾ ਨੂੰ ਭਰੋਸੇ 'ਚ ਨਹੀਂ ਲਿਆ ਗਿਆ। ਇਸ ਤਰ੍ਹਾਂ ਦੀਆਂ ਗੱਲਾਂ। ਹਾਲਾਂਕਿ ਸੁਖਬੀਰ ਬਾਦਲ ਲਗਾਤਾਰ ਇਹ ਕਹਿ ਰਹੇ ਨੇ ਕਿ ਜਦੋਂ ਰਲੇਵਾਂ ਹੋਇਆ ਸ਼੍ਰੋਮਣੀ ਅਕਾਲੀ ਦਲ ਸੰਯੁਕਤ, ਜਿਹਦੇ ਮੁਖੀ ਰਹੇ ਨੇ ਸੁਖਦੇਵ ਸਿੰਘ ਢੀਂਡਸਾ ਜਾਂ ਹੋਰ ਲੀਡਰ, ਉਦੋਂ ਕੋਈ ਇਸ ਤਰ੍ਹਾਂ ਦਾ ਸਮਝੌਤਾ ਨਹੀਂ ਸੀ ਹੋਇਆ। ਸੁਖਬੀਰ ਬਾਦਲ ਦੇ ਮੁਤਾਬਕ ਪਾਰਟੀ ਦੇ ਵਿੱਚ ਕਾਫੀ ਸਮੇਂ ਤੋਂ ਇਕਬਾਲ ਸਿੰਘ ਝੂੰਦਾ ਉਹਨਾਂ ਦਾ ਦਾਅਵਾ ਬਣ ਰਿਹਾ ਸੀ ਔਰ ਉਹਨਾਂ ਨੂੰ ਵੱਖ-ਵੱਖ ਲੀਡਰਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਹਲਕਾ ਇੰਚਾਰਜਾਂ ਤੋਂ ਪੁੱਛ ਕੇ ਹੀ ਟਿਕਟ ਦਿੱਤੀ ਗਈ ਹੈ। ਪਰ ਇਹ ਮਾਮਲਾ ਕਿਤੇ ਨਾ ਕਿਤੇ, ਹਾਲਾਂਕਿ ਸੁਖਦੇਵ ਢੀਂਡਸਾ ਪਰਿਵਾਰ ਨੇ ਬਗਾਵਤ ਤਾਂ ਨਹੀਂ ਕੀਤੀ, ਪਰ ਕੁਝ ਦਿਨ ਪਹਿਲਾਂ bjp ਦੇ ਸੀਨੀਅਰ ਲੀਡਰਾਂ ਦੇ ਨਾਲ ਵੀ ਉਹਨਾਂ ਨੇ ਮੁਲਾਕਾਤ ਕੀਤੀ ਸੀ। ਪਰ ਕੱਲ ਸੁਖਦੇਵ ਢੀਂਡਸਾ ਦਾ ਇਹ ਫੈਸਲਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨਹੀਂ ਛੱਡਣਾ, ਚਰਚਾਵਾਂ ਇਹ ਨੇ ਕਿ ਸੁਖਦੇਵ ਢੀਂਡਸਾ ਪਰਿਵਾਰ ਇਹ ਸੁਨੇਹਾ ਨਹੀਂ ਦੇਣਾ ਚਾਹੁੰਦਾ ਕਿ ਅਸੀਂ ਟਿਕਟ ਲੈਣ ਦੇ ਲਈ ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਕੀਤੀ ਸੀ, ਇਸ ਕਰਕੇ ਅਸੀਂ bjp ਦੀ ਟਿਕਟ ਦੇ ਉੱਤੇ ਵੀ ਕਿਸੇ ਤਰ੍ਹਾਂ ਦੀ ਚੋਣ ਨਹੀਂ ਲੜਨੀ ਔਰ ਅਸੀਂ ਸੁਖਬੀਰ ਬਾਦਲ ਤੋਂ ਜਾਂ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਹੁਣ ਟਿਕਟ ਨਹੀਂ ਮੰਗਣੀ।
ਇਹਦੇ ਨਾਲ ਲੋਕਾਂ ਦੇ ਵਿੱਚ ਗਲਤ ਪ੍ਰਭਾਵ ਜਾਣਾ ਸੀ ਕਿ ਸੁਖਦੇਵ ਢੀਂਡਸਾ ਪਰਿਵਾਰ ਸਿਰਫ ਟਿਕਟ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਿਆ, ਅਗਰ ਉਹ bjp ਦੇ ਨਾਲ ਸਾਂਝ ਪਾਉਂਦੇ ਨੇ ਜਾਂ bjp 'ਚ ਸ਼ਾਮਲ ਹੁੰਦੇ ਨੇ ਜਾਂ bjp ਦੀ ਟਿਕਟ ਤੇ ਲੜਦੇ ਨੇ। ਇਸ ਕਰਕੇ ਸੁਖਦੇਵ ਢੀਂਡਸਾ ਤੇ ਸਾਥੀਆਂ ਨੇ ਸਾਰਿਆਂ ਨੇ ਕੱਲ੍ਹ meeting 'ਚ ਇਹ ਫੈਸਲਾ ਕੀਤਾ ਕਿ ਅਸੀਂ ਆਪਣੀ ਨਾਰਾਜ਼ਗੀ ਲੋਕਾਂ 'ਚ ਲੈ ਕੇ ਜਾਵਾਂਗੇ, ਪਰ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ ਔਰ ਟਿਕਟ ਨਹੀਂ ਮੰਗਾਂਗੇ। ਹੁਣ ਸੁਖਬੀਰ ਬਾਦਲ ਕੱਲ੍ਹ ਸੁਖਦੇਵ ਸਿੰਘ ਢੀਂਡਸਾ ਨੂੰ ਮਿਲ ਕੇ ਆਏ ਨੇ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸੋਸ਼ਲ ਮੀਡੀਆ ਤੇ ਨਾ ਤਾਂ ਕੋਈ ਬਿਆਨ ਜਾਰੀ ਕੀਤਾ ਹੈ ਔਰ ਨਾ ਹੀ ਇਹਦੇ ਬਾਰੇ ਉਹਨਾਂ ਨੇ ਕੋਈ ਆਪਣੀ ਜ਼ੁਬਾਨ ਤੋਂ ਕੋਈ ਬਿਆਨ ਬੋਲ ਕੇ ਜਿਹੜਾ ਸੋਸ਼ਲ ਮੀਡੀਆ ਤੇ ਪਾਇਆ। ਸੋ ਇਹਦਾ ਅੱਜ ਇੰਤਜ਼ਾਰ ਰਹੇਗਾ ਕਿ ਦੋਵਾਂ ਲੀਡਰਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ, ਕੀ ਭਵਿੱਖ 'ਚ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਗੱਲਬਾਤ ਹੋਈ, ਕਿ ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੂੰ ਮਨਾਉਣ 'ਚ ਕਾਮਯਾਬ ਹੋਏ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਬਾਰੇ ਕਿਹਾ ਜਾਂਦਾ ਹੈ ਕਿ ਜਿਸ ਤਰ੍ਹਾਂ ਦਾ ਰਵੱਈਆ ਹੋਇਆ ਉਹਦੇ ਨਾਲ ਉਹਨਾਂ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਗਏ ਕਈ ਲੀਡਰਾਂ ਨੇ ਨਾਰਾਜ਼ਗੀ ਪ੍ਰਗਟ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਤਰ੍ਹਾਂ ਦਾ ਵਿਹਾਰ ਨਹੀਂ ਕਰਨਾ ਚਾਹੀਦਾ ਸੀ ਕਿ ਬਿਨਾਂ ਭਰੋਸੇ 'ਚ ਲਏ ਢੀਂਡਸਾ ਪਰਿਵਾਰ ਨੂੰ ਟਿਕਟ ਅਨਾਉਂਸ ਕਰ ਦਿੱਤੀ ਗਈ। ਬੀਬੀ ਜਗੀਰ ਕੌਰ ਦਾ ਵੀ ਇਸੇ ਤਰ੍ਹਾਂ ਦਾ ਬਿਆਨ ਆਇਆ ਸੀ ਕਿ ਇਹਦੇ ਨਾਲ ਪਾਰਟੀ ਦੀ ਲੀਡਰਸ਼ਿਪ ਜਾਂ ਪਾਰਟੀ ਪ੍ਰਧਾਨ ਦੇ ਪ੍ਰਤੀ ਜਿਹੜਾ ਭਰੋਸਾ ਹੈ ਉਹ ਦੂਜੇ ਲੀਡਰਾਂ ਦਾ ਘਟਦਾ ਹੈ। ਸੋ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਾਖ ਹੈ ਉਹਦੇ ਉੱਪਰ ਵੀ ਸਵਾਲ ਖੜੇ ਹੋਏ ਨੇ। ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਨਾਲ ਉਹ ਅਪੀਲਾਂ ਕਰ ਰਹੇ ਸੀ ਕਿ ਜਿਹੜੇ ਲੀਡਰ ਪਾਰਟੀ ਛੱਡ ਕੇ ਗਏ ਨੇ ਉਹ ਵਾਪਸ ਆ ਜਾਣ, ਪਰ ਅਗਰ ਉਹ ਸਾਰੇ ਲੀਡਰ ਹੁਣ ਸੁਖਬੀਰ ਸਿੰਘ ਬਾਦਲ ਦੀ ਕਾਬਲੀਅਤ ਤੇ ਅਗਰ ਸਵਾਲ ਚੱਕਣ ਲੱਗੇ, ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿਤੇ ਨਾ ਕਿਤੇ ਤਕੜਾ ਹੁੰਦਾ ਨਜ਼ਰ ਆ ਰਿਹਾ ਸੀ, ਸਿੱਖ ਪੰਥ ਦੇ ਮੁੱਦਿਆਂ ਤੇ ਪੰਥਕ ਏਜੰਡੇ ਤੇ ਵਾਪਸ ਆਉਂਦਾ ਜਿਹੜਾ ਨਜ਼ਰ ਆ ਰਿਹਾ ਸੀ, ਇੱਕ ਵਾਰ ਮੁੜ ਤੋਂ ਉਹ ਪਿੱਛੇ ਪੈ ਸਕਦਾ ਹੈ ਅਗਰ ਅਕਾਲੀ ਦਲ ਨੇ ਇਸ ਤਰੀਕੇ ਦੇ ਫੈਸਲਿਆਂ ਨੂੰ ਸਰਬਸੰਮਤੀ ਦੇ ਨਾਲ ਨਾ ਲਿਆ ਜਾਂ ਜਿਹੜੇ ਨਾਰਾਜ਼ ਲੀਡਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਭਾਵੇਂ ਉਹਨਾਂ ਨੇ ਵਾਪਸੀ ਹੀ ਕਿਉਂ ਨਾ ਕੀਤੀ ਹੋਵੇ, ਸੋ ਉਹਨਾਂ ਨੂੰ ਭਰੋਸੇ 'ਚ ਲੈ ਕੇ ਚੱਲਣਾ ਸੁਖਬੀਰ ਸਿੰਘ ਬਾਦਲ ਲਈ ਇਸ ਵਕਤ ਬਹੁਤ ਜ਼ਰੂਰੀ ਵੀ ਹੈ ਔਰ ਇਹ ਚੁਣੌਤੀ ਵੀ ਹੈ। ਸੁਖਦੇਵ ਢੀਂਡਸਾ ਦੇ ਪਰਿਵਾਰ ਨੂੰ ਜਦੋਂ ਟਿਕਟ ਨਹੀਂ ਦਿੱਤੀ ਗਈ, ਇਕਬਾਲ ਸਿੰਘ ਝੂੰਦਾ ਨੂੰ ਟਿਕਟ ਦਿੱਤੀ ਗਈ, ਇਹ ਵੀ ਚਰਚਾਵਾਂ ਬੜੀਆਂ ਚੱਲੀਆਂ ਨੇ ਸੰਗਰੂਰ ਦੇ ਵਿੱਚ ਕਿ ਪਰਮਿੰਦਰ ਢੀਂਡਸਾ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਸੀ ਔਰ ਅਕਾਲੀ ਦਲ 'ਚ ਵਾਪਸ ਆਉਣ ਤੋਂ ਬਾਅਦ ਇਸ ਵਾਰ ਪਰਮਿੰਦਰ ਢੀਂਡਸਾ ਦਾ ਜਿਹੜਾ ਚੋਣ ਪ੍ਰਚਾਰ ਹੈ ਉਹ ਕਾਫੀ ਜ਼ਿਆਦਾ ਭਖਿਆ ਹੋਇਆ ਸੀ। ਅਜਿਹੇ 'ਚ ਅਚਾਨਕ ਦੂਸਰੇ ਉਮੀਦਵਾਰ ਦੇ ਨਾਂ ਦੇ ਐਲਾਨ ਨੇ ਸਾਰੇ ਜਿਹੜੇ ਢੀਂਡਸਾ ਪਰਿਵਾਰ ਜਾਂ ਢੀਂਡਸਾ ਦੇ ਸਮਰਥਕਾਂ ਦੇ ਸਿਆਸੀ ਗਣਿਤ ਵੀ ਵਿਗਾੜ ਦਿੱਤੇ ਨੇ। ਪਰ ਆਉਂਦੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਮੇਨ ਸਟ੍ਰੀਮ ਲੀਡਰ, ਅਕਾਲੀ ਦਲ ਦੇ ਪ੍ਰਧਾਨ ਸੁਖਦੇਵ ਢੀਂਡਸਾ ਔਰ ਸੁਖਦੇਵ ਢੀਂਡਸਾ ਧੜੇ ਦੇ ਜਿਹੜੇ ਅਕਾਲੀ ਦਲ 'ਚ ਸਾਰੇ ਸ਼ਾਮਲ ਹੋਏ ਨੇ, ਉਹਨਾਂ ਦਾ ਕਿਸ ਤਰ੍ਹਾਂ ਦਾ ਰਵੱਈਆ ਰਹਿੰਦਾ ਹੈ, ਕਿਸ ਤਰ੍ਹਾਂ ਦੀ ਪੋਲੀਟੀਕਲ ਅਪਰੋਚ ਰਹਿੰਦੀ ਹੈ, ਇਹਦੇ ਉੱਤੇ ਬਹੁਤ ਕੁਝ ਨਿਰਭਰ ਕਰੇਗਾ। ਔਰ ਅਗਰ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਢੀਂਡਸਾ ਜਾਂ ਅਕਾਲੀ ਦਲ ਸੰਯੁਕਤ ਦੇ ਸਾਰੇ ਲੀਡਰ ਜਿਹੜੇ ਪੰਜਾਬ ਭਰ ਦੇ ਨੇ, ਅਗਰ ਉਹ ਇਕੱਠੇ ਹੋ ਕੇ ਇਸ ਵਕਤ ਨਹੀਂ ਚੱਲਦੇ ਅਕਾਲੀ ਦਲ ਦੇ ਨਾਲ, ਜਾਂ ਉਹ ਬੁਝੇ ਦਿਲ ਨਾਲ ਚੱਲਦੇ ਨੇ ਜਾਂ ਉੱਪਰੋਂ ਉੱਪਰੋਂ ਚੱਲਦੇ ਨੇ, ਉਹਦੇ ਨਾਲ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪਏਗਾ। ਸੋ ਬਹੁਤ ਅਹਿਮ ਸਮਾਂ ਇਸ ਵਕਤ ਸੁਖਬੀਰ ਬਾਦਲ ਦੇ ਲਈ, ਕਿਉਂਕਿ ਅਗਰ ਇਹ ਗੁੱਟਬਾਜ਼ੀ ਕੰਟਰੋਲ ਨਹੀਂ ਹੁੰਦੀ, ਅਗਰ ਇਹ ਸੁਨੇਹਾ ਜਿਹੜਾ ਸੁਨੇਹਾ ਚਲਿਆ ਗਿਆ ਕਿ ਪਰਮਿੰਦਰ ਢੀਂਡਸਾ ਪਰਿਵਾਰ ਨੂੰ ਭਰੋਸੇ 'ਚ ਨਹੀਂ ਲਿਆ ਗਿਆ ਟਿਕਟ ਦੇਣ ਤੋਂ ਪਹਿਲਾਂ, ਔਰ ਅਗਰ ਦੂਸਰੇ ਲੀਡਰਾਂ ਦੇ ਬਿਆਨ ਇਸੇ ਤਰ੍ਹਾਂ ਆਉਂਦੇ ਰਹੇ, ਉਹਦੇ ਨਾਲ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਲਈ ਬਾਕੀ ਸੀਟਾਂ ਦੇ ਉੱਤੇ ਵੀ ਜਿਹੜੇ ਵੀ ਲੀਡਰ ਦੂਸਰੀਆਂ ਪਾਰਟੀਆਂ 'ਚ ਚਲੇ ਗਏ ਸੀ, ਜਿਨ੍ਹਾਂ ਨੇ ਵਾਪਸੀ ਕੀਤੀ ਅਕਾਲੀ ਦਲ ਦੇ ਵਿੱਚ, ਉਹਨਾਂ ਦਾ ਭਰੋਸਾ ਫਿਰ ਅਕਾਲੀ ਦਲ ਨੂੰ ਮਿਲਣਾ ਕਿਤੇ ਨਾ ਕਿਤੇ ਚੁਣੌਤੀਪੂਰਵਕ ਬਣ ਜਾਏਗਾ ਔਰ ਬਾਕੀ ਸੀਟਾਂ ਤੇ ਵੀ ਅਕਾਲੀ ਦਲ ਨੂੰ ਇਹਦੇ ਨਾਲ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਸੁਖਬੀਰ ਬਾਦਲ ਲਈ ਇੱਕ ਵਾਰੀ ਫੇਰ ਬੜਾ ਔਖਾ ਰਾਹ ਅਚਾਨਕ ਹੀ ਬਣ ਗਿਆ, ਜਿਸ ਤਰ੍ਹਾਂ ਨਾਲ ਉਹਨਾਂ ਨੇ ਸੱਤ ਟਿਕਟਾਂ ਐਲਾਨੀਆਂ ਨੇ। ਹਾਲਾਂਕਿ ਅਕਾਲੀ ਦਲ ਦੀਆਂ ਬਾਕੀ ਛੇ ਟਿਕਟਾਂ ਦੇ ਛੇ ਟਿਕਟਾਂ ਅਕਾਲੀ ਦਲ ਨੇ ਐਲਾਨੀਆਂ ਨੇ, ਬਾਕੀ ਪੰਜ ਟਿਕਟਾਂ ਤੇ ਹਾਲਾਂਕਿ ਦਲਜੀਤ ਸਿੰਘ ਚੀਮਾ ਵੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਟਿਕਟ ਮੰਗਦੇ ਸੀ, ਪਰ ਉਹ ਗੁਰਦਾਸਪੁਰ ਦੇ ਵਿੱਚ ਪ੍ਰਚਾਰ 'ਚ ਰੁੱਝ ਗਏ ਨੇ, ਕਿਸੇ ਤਰ੍ਹਾਂ ਦੀ ਉਹਨਾਂ ਨੇ ਬਗਾਵਤ ਨਹੀਂ ਕੀਤੀ। ਹੋਰ ਕਿਸੇ ਸੀਟ ਤੋਂ ਬਗਾਵਤ ਨਹੀਂ ਆਈ, ਪਟਿਆਲਾ ਤੋਂ ਕਿਸੇ ਤਰ੍ਹਾਂ ਦੀ ਬਗਾਵਤ ਨਹੀਂ, ਸ਼੍ਰੀ ਅਨੰਦਪੁਰ ਸਾਹਿਬ ਤੋਂ ਕਿਸੇ ਤਰ੍ਹਾਂ ਦੀ ਬਗਾਵਤ ਹੈ ਜਿਹੜੀ ਅਕਾਲੀ ਦਲ ਨੂੰ ਨਹੀਂ ਆਈ। ਸੋ ਬਾਕੀ ਜਿਹੜੀਆਂ ਸੀਟਾਂ ਵੀ ਐਲਾਨ ਕੀਤੀਆਂ ਨੇ, ਫਰੀਦਕੋਟ ਦੀ ਸੀਟ ਹੈ ਜਿੱਥੇ ਗੁਰਦੇਵ ਸਿੰਘ ਬਾਦਲ ਉਹਨਾਂ ਦੇ ਪਰਿਵਾਰ 'ਚ ਟਿਕਟ ਦਿੱਤੀ ਗਈ ਹੈ। ਸੋ ਹੋਰ ਕਿਸੇ ਵੀ ਸੀਟ ਤੋਂ ਕਿਸੇ ਤਰ੍ਹਾਂ ਦੀ ਬਗਾਵਤ ਨਹੀਂ ਹੈ। ਪਰਮਿੰਦਰ ਢੀਂਡਸਾ ਦੀ ਜਿਹੜੀ ਸੀਟ ਹੈ, ਇਹ ਮਾਮਲਾ ਵੱਡਾ ਬਣ ਗਿਆ ਸ਼੍ਰੋਮਣੀ ਅਕਾਲੀ ਦਲ ਲਈ, ਇਹ ਚੁਣੌਤੀ ਵੀ ਬਣਿਆ। ਸੋ ਸੁਖਬੀਰ ਬਾਦਲ ਔਰ ਢੀਂਡਸਾ ਪਰਿਵਾਰ ਇਹਨਾਂ ਸਥਿਤੀਆਂ ਨੂੰ ਕਿਵੇਂ ਨਿਬੇੜਦਾ ਹੈ, ਕਿਵੇਂ ਸਥਿਤੀਆਂ ਅੱਗੇ ਵਧਦੀਆਂ ਨੇ, ਇਹ ਵੇਖਣਾ ਇਸ ਵਕਤ ਬਹੁਤ ਅਹਿਮ ਰਹੇਗਾ। ਜੇ ਅਗਲੀ ਖਬਰ ਦਾ ਰੁਖ ਕਰੀਏ ਤਾਂ ਸਭ ਤੋਂ ਜ਼ਿਆਦਾ ਇਸ ਵਕਤ congress ਲਈ ਚਿੰਤਾ ਦੀ ਸਥਿਤੀ ਪਟਿਆਲਾ ਦੇ ਵਿੱਚ ਬਣੀ ਹੈ। ਹਾਲਾਂਕਿ ਡਾਕਟਰ ਧਰਮਵੀਰ ਗਾਂਧੀ ਬਹੁਤ ਕਾਬਲ ਉਮੀਦਵਾਰ ਨੇ, congress ਪਾਰਟੀ ਨੇ ਉਹਨਾਂ ਨੂੰ ਟਿਕਟ ਵੀ ਦਿੱਤੀ ਹੈ, congress 'ਚ ਸ਼ਾਮਲ ਵੀ ਕਰਾਇਆ, ਔਰ ਕਈ ਲੀਡਰ congress ਦੇ, ਕਈ ਸਥਾਨਕ ਲੀਡਰ, navjot ਸਿੰਘ sidhu ਨਾਲ ਜੁੜੇ ਹੋਏ ਕਈ ਲੀਡਰ ਵੀ ਡਾਕਟਰ ਧਰਮਵੀਰ ਗਾਂਧੀ ਦੇ ਹੱਕ 'ਚ ਪ੍ਰਚਾਰ ਕਰ ਰਹੇ ਨੇ। ਪਰ ਲਾਲ ਸਿੰਘ ਜਿਹੜੇ ਸਾਬਕਾ ਪ੍ਰਧਾਨ ਨੇ punjab ਪ੍ਰਦੇਸ਼ congress ਕਮੇਟੀ ਦੇ, ਕਈ ਵਾਰ ਦੇ ਐਮਐਲਏ ਮੰਤਰੀ ਨੇ, ਔਰ ਇਹਦੇ ਨਾਲ ਨਾਲ ਹਰਦਿਆਲ ਕੰਬੋਜ ਜਿਹੜੇ ਸਾਬਕਾ ਐਮਐਲਏ ਨੇ ਰਾਜਪੁਰਾ ਦੇ, ਇਹ ਦੋਵੇਂ ਜਿਹੜੇ ਵੱਡੇ ਲੀਡਰ ਨੇ ਹਜੇ ਵੀ ਜ਼ਿਆਦਾ ਸੰਤੁਸ਼ਟ ਨਹੀਂ ਹੈ। ਔਰ ਇਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਇਹਨਾਂ ਦੇ ਸਮਰਥਕ ਨੇ ਉਹ ਲਗਾਤਾਰ ਇਸ ਗੱਲ ਤੋਂ ਨਾਰਾਜ਼ ਨੇ ਜਿਸ ਤਰ੍ਹਾਂ ਨਾਲ congress ਪਾਰਟੀ ਨੇ ਫੈਸਲਾ ਕੀਤਾ ਹੈ। ਹਰਦਿਆਲ ਕੰਬੋਜ ਦੇ ਜਿਹੜੇ ਸਮਰਥਕ ਨੇ ਉਹਨਾਂ ਦਾ ਕਹਿਣਾ ਹੈ ਕਿ ਹਰਦਿਆਲ ਕੰਬੋਜ ਨੇ ਪਾਰਟੀ ਦੇ ਵੱਖ-ਵੱਖ ਲੀਡਰਾਂ ਦੇ ਹੁਕਮਾਂ ਤੋਂ ਬਾਅਦ, ਸੰਗਠਨ ਦੇ ਦਿਖਾਏ ਰਸਤੇ ਤੋਂ ਬਾਅਦ ਹੀ ਪੂਰੇ ਪਟਿਆਲੇ ਦੇ ਵਿੱਚ ਚੋਣ ਪ੍ਰਚਾਰ ਆਰੰਭਿਆ ਹੋਇਆ ਸੀ। ਇਸੇ ਤਰ੍ਹਾਂ ਲਾਲ ਸਿੰਘ ਹੋਣੇ ਉਹਨਾਂ ਨੂੰ ਵੀ ਲਗਾਤਾਰ ਟਿਕਟ ਦੇਣ ਦੀ ਗੱਲ ਚੱਲ ਰਹੀ ਸੀ ਔਰ ਜਿਹੜੇ ਬਹੁਤ ਸਾਰੇ ਟਕਸਾਲੀ ਕਾਂਗਰਸੀ ਹੈ, ਉਹਨਾਂ ਨੇ ਸ਼ੁਰੂ ਤੋਂ ਹੀ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਪਾਰਟੀ ਦੇ ਵਿੱਚੋਂ ਕਿਸੇ ਨੂੰ ਵੀ ਟਿਕਟ ਦਓਗੇ ਤੇ ਅਸੀਂ ਮਿਲ ਕੇ ਕੰਮ ਕਰਾਂਗੇ, ਪਰ ਜੇ ਕੋਈ ਬਾਹਰਲਾ ਉਮੀਦਵਾਰ ਆਏਗਾ ਤੇ ਅਸੀਂ ਪ੍ਰਵਾਨ ਨਹੀਂ ਕਰਾਂਗੇ। ਹੁਣ ਵੀਹ ਤਰੀਕ ਨੂੰ ਲਾਲ ਸਿੰਘ ਉਹਨਾਂ ਦੇ ਸਮਰਥਕਾਂ ਨੇ ਵੀ ਇੱਕ meeting ਰੱਖੀ ਹੈ। ਲਾਲ ਸਿੰਘ ਕੀ ਉਸ meeting 'ਚ ਪਹੁੰਚਦੇ ਨੇ, ਉਹਨਾਂ ਦੇ ਸਮਰਥਕ ਦੂਸਰੇ ਲੀਡਰ ਲਾਲ ਸਿੰਘ ਉਹਨਾਂ ਦੇ ਨਾਲ ਕੀ ਸਲਾਹ ਕਰਦੇ ਨੇ, ਕੀ ਲਾਲ ਸਿੰਘ ਡਾਕਟਰ ਧਰਮਵੀਰ ਗਾਂਧੀ ਦੇ ਹੱਕ 'ਚ ਪ੍ਰਚਾਰ ਕਰਨ ਦਾ ਫੈਸਲਾ ਕਰਨਗੇ? ਵੀਹ ਤਰੀਕ ਦੇ ਉੱਪਰ ਨਜ਼ਰਾਂ ਟਿਕੀਆਂ ਨੇ। ਤਿੰਨ ਦਿਨ ਹਜੇ, ਅੱਜ ਅਠਾਰਾਂ ਤਰੀਕ ਹੈ, ਉੱਨੀ ਵੀਹ, ਦੋ ਦਿਨ ਹਜੇ ਬੜੇ ਅਹਿਮੀਅਤ ਵਾਲੇ ਨੇ ਪਟਿਆਲਾ ਦੀ ਸਿਆਸਤ ਤੇ। ਇਸੇ ਤਰ੍ਹਾਂ ਵੀਹ ਤਰੀਕ ਨੂੰ ਹੀ ਇੱਕ ਪੈਲਸ ਦੇ ਵਿੱਚ ਹਰਦਿਆਲ ਕੰਬੋਜ ਉਹਨਾਂ ਦੇ ਸਮਰਥਕਾਂ ਨੇ ਵੀ ਬੈਠਕ ਬੁਲਾਈ ਹੈ। ਉਹ ਕੀ ਫੈਸਲਾ ਕਰਦੇ ਨੇ ਹਰਦਿਆਲ ਕੰਬੋਜ, ਇਹਦੇ ਉੱਪਰ ਵੀ ਬੜਾ ਨਿਰਭਰ ਕਰੇਗਾ। ਸੋ ਅਗਲੇ ਦੋ ਦਿਨ ਨੇ ਜਿਹੜੇ ਉਹ ਪਟਿਆਲਾ ਦੇ ਵਿੱਚ congress ਦੀ ਸਿਆਸਤ ਲਈ ਬੜੇ ਦਿਲਚਸਪ ਜਿਹੜੇ ਦਿਨ ਬਣਨ ਵਾਲੇ ਨੇ। ਹਾਲਾਂਕਿ ਅਗਰ ਹਰਦਿਆਲ ਕੰਬੋਜ ਔਰ ਲਾਲ ਸਿੰਘ ਡਾਕਟਰ ਧਰਮਵੀਰ ਗਾਂਧੀ ਦੇ ਸਮਰਥਨ ਚ ਆ ਜਾਂਦੇ ਨੇ, ਅਗਰ ਇਹ ਫੈਸਲਾ ਹੁੰਦਾ ਹੈ ਕਿ ਅਸੀਂ ਸਮਰਥਨ ਚ ਪ੍ਰਚਾਰ ਕਰਾਂਗੇ, ਉਹਦੇ ਨਾਲ ਡਾਕਟਰ ਧਰਮਵੀਰ ਗਾਂਧੀ ਹੋਰ ਤਕੜੇ ਹੋ ਜਾਣਗੇ। ਔਰ ਅਗਰ ਇਹਨਾਂ ਦੋਹਾਂ ਲੀਡਰਾਂ ਨੇ ਵਿਰੋਧ ਕਰਨ ਦਾ ਫੈਸਲਾ ਕੀਤਾ ਜਾਂ ਕੋਈ ਹੋਰ ਵੱਡਾ ਫੈਸਲਾ ਕੀਤਾ ਜਾਂ ਕਿਸੇ ਹੋਰ ਲੀਡਰ ਨੂੰ ਸਮਰਥਨ ਕਰਨ ਦਾ ਫੈਸਲਾ ਕੀਤਾ ਬਾਗੀ ਹੋ ਕੇ, ਉਹਦੇ ਨਾਲ ਪਟਿਆਲਾ ਦੇ ਵਿੱਚ ਜਿਹੜੀ congress ਦੀ ਸਥਿਤੀ ਹੈ ਉਹ ਕਾਫੀ ਜ਼ਿਆਦਾ ਚਿੰਤਾਜਨਕ ਵੀ ਹੋ ਸਕਦੀ ਹੈ। ਦੂਜੇ ਪਾਸੇ ਡਾਕਟਰ ਧਰਮਵੀਰ ਗਾਂਧੀ ਉਹ ਲਗਾਤਾਰ ਆਪਣੇ ਚੋਣ ਪ੍ਰਚਾਰ 'ਚ ਡਟ ਗਏ ਨੇ। ਜਿਹੜੇ ਲੋਕ ਜਿਹੜੇ ਲੋਕ ਜਾਂ ਜਿਹੜੇ ਲੀਡਰ ਡਾਕਟਰ ਧਰਮਵੀਰ ਗਾਂਧੀ ਦਾ ਸਮਰਥਨ ਕਰ ਰਹੇ ਨੇ, ਉਹ ਵੀ ਸਾਰੇ ਪ੍ਰਚਾਰ ਦੇ ਵਿੱਚ ਆ ਗਏ ਨੇ। ਕੁਝ ਲੀਡਰ congress ਦੇ, ਗੌਰਵ ਸੰਧੂ ਨੌਜਵਾਨ ਲੀਡਰ ਨੇ, navjot ਸਿੰਘ sidhu ਨਾਲ ਲਗਾਤਾਰ ਦੇਖੇ ਜਾਂਦੇ ਰਹੇ, ਉਹ ਵੀ ਡਾਕਟਰ ਧਰਮਵੀਰ ਗਾਂਧੀ ਦੇ ਹੱਕ 'ਚ ਪ੍ਰਚਾਰ 'ਚ ਕਰ ਰਹੇ ਨੇ। ਹੁਣ ਡਾਕਟਰ ਧਰਮਵੀਰ ਗਾਂਧੀ ਉਹਨਾਂ ਨੇ ਕੱਲ ਇੱਕ ਵਾਰ ਫੇਰ ਇਸ ਪ੍ਰਚਾਰ ਨੂੰ ਧਾਰ ਦੇ ਦਿੱਤੀ। ਡਾਕਟਰ ਗਾਂਧੀ ਹਮੇਸ਼ਾ ਹੀ ਜਾਣੇ ਜਾਂਦੇ ਨੇ ਕਿ ਕਿਵੇਂ ਬੇਬਾਕ ਹੋ ਕੇ ਉਹ ਪੰਜਾਬ ਅੱਗੇ ਪੇਸ਼ ਗੰਭੀਰ ਚੁਣੌਤੀਆਂ ਤੇ ਖੁੱਲੀ ਗੱਲ ਕਰਦੇ ਨੇ। ਪੰਜਾਬ ਦੇ ਹੱਕ ਦੇ ਲਈ ਪਹਿਲਾਂ ਵੀ ਉਹ ਪਾਰਲੀਮੈਂਟ ਦੇ ਵਿੱਚ ਬੋਲਦੇ ਰਹੇ ਨੇ। aam aadmi ਪਾਰਟੀ ਦੇ ਨਾਲ ਉਹਨਾਂ ਦੇ ਨੀਤੀਗਤ ਅਤੇ ਵਿਚਾਰਕ ਮਤਭੇਦ ਸੀ, ਜਿਸ ਕਰਕੇ ਬਹੁਤਾ ਸਮਾਂ aam aadmi ਪਾਰਟੀ ਦੇ ਵਿੱਚ ਉਹ ਲੀਡਰ ਆਫ ਹਾਊਸ, ਜਿਹੜੇ ਮੈਂਬਰ ਪਾਰਲੀਮੈਂਟ ਸੀ ਚਾਰ, ਉਹਨਾਂ ਦੇ ਲੀਡਰ ਬਹੁਤਾ ਸਮਾਂ ਨਹੀਂ ਰਹਿ ਸਕੇ, ਪਹਿਲਾਂ ਉਹੀ ਲੀਡਰ ਸੀ। ਪਰ ਸਵਾਲ ਇਹ ਹੈ ਕਿ ਡਾਕਟਰ ਧਰਮਵੀਰ ਗਾਂਧੀ ਆਪਣੇ ਚੋਣ ਪ੍ਰਚਾਰ ਨੂੰ ਕਿਹੜੇ ਏਜੰਡੇ ਤੇ ਅੱਗੇ ਲੈ ਕੇ ਜਾਣਗੇ। ਕੱਲ ਉਹਨਾਂ ਨੇ ਇੱਕ ਵੱਡੀ ਗੱਲ ਕੀਤੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ। ਡਾਕਟਰ ਧਰਮਵੀਰ ਗਾਂਧੀ ਨੇ ਇੱਕ ਸੁਝਾਅ ਪੇਸ਼ ਕੀਤਾ ਕਿ ਜਿਵੇਂ ਕੈਨੇਡਾ ਦੇ ਵਿੱਚ ਔਰ ਕਈ ਮੁਲਕਾਂ ਦੇ ਵਿੱਚ ਨਸ਼ੇ ਨੂੰ ਨਿਬੜਨ ਦੇ ਲਈ ਵੱਖਰੀ ਰਣਨੀਤੀ ਬਣਾਈ ਗਈ ਹੈ, ਪੰਜਾਬ ਦੇ ਵਿੱਚ ਵੀ, india ਦੇ ਵਿੱਚ ਵੀ ਨਸ਼ੇ ਨੂੰ ਕੰਟਰੋਲ ਕਰਨ ਦੇ ਲਈ, ਮਾਫੀਏ ਨੂੰ ਖਤਮ ਕਰਨ ਦੇ ਲਈ ਸਾਨੂੰ ਆਪਣੇ ਕਾਨੂੰਨ ਬਦਲਣੇ ਪੈਣਗੇ। ਡਾਕਟਰ ਧਰਮਵੀਰ ਗਾਂਧੀ ਲਗਾਤਾਰ ਕਹਿੰਦੇ ਰਹੇ ਕਿ ਉਹਨਾਂ ਨੇ ਪਹਿਲਾਂ ਵੀ ਐਨ ਡੀ ਪੀ ਐਸ ਐਕਟ ਦੇ ਵਿੱਚ ਬਦਲਾਅ ਦੀ ਮੰਗ ਕੀਤੀ ਸੀ। ਡਾਕਟਰ ਗਾਂਧੀ ਦਾ ਕਹਿਣਾ ਹੈ ਕਿ ਹੈਰੋਇਨ, ਸਮੈਕ ਜਿਹੜੇ ਕੈਮੀਕਲ ਨਸ਼ੇ ਨੇ, ਭਾਵੇਂ ਇਹਨਾਂ ਦੇ ਵਿੱਚ ਕੁਝ ਗੋਲੀਆਂ ਨੇ, ਇਹ ਪੂਰਨ ਰੂਪ ਦੇ ਵਿੱਚ ਬੈਨ ਹੋਣੀਆਂ ਚਾਹੀਦੀਆਂ ਨੇ, ਪਰ ਜਿਹੜੇ ਕੁਦਰਤੀ ਨਸ਼ੇ ਨੇ, ਉਹਨਾਂ ਪਾਸੇ ਸਾਨੂੰ ਬੜੀ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ। ਡਾਕਟਰ ਧਰਮਵੀਰ ਗਾਂਧੀ ਕਹਿ ਰਹੇ ਸੀ ਕਿ ਜਿਹੜੇ ਸਾਡੇ ਲੋਕ ਨੇ, ਲਗਭਗ ਪੱਚੀ ਹਜ਼ਾਰ ਦੇ ਕਰੀਬ ਲੋਕ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਤਾੜੇ ਗਏ ਨੇ, ਉਹਨਾਂ ਦੇ ਵਿੱਚੋਂ ਕੋਈ ਭੁੱਕੀ ਦਾ ਆਦੀ ਹੈ, ਕੋਈ ਅਫੀਮ ਦਾ ਆਦੀ ਹੈ। ਡਾਕਟਰ ਧਰਮਵੀਰ ਗਾਂਧੀ ਮੁਤਾਬਕ ਉਹ ਸਾਰਿਆਂ ਨੂੰ ਸਾਨੂੰ ਬਿਮਾਰ ਮੰਨਣਾ ਚਾਹੀਦਾ। ਉਹ ਕਹਿੰਦੇ ਜਿਹੜੇ ਛੋਟੇ-ਛੋਟੇ ਨਸ਼ੇ ਦਾ ਸੇਵਨ ਕਰਨ ਵਾਲੇ ਬਿਮਾਰ ਲੋਕ ਨੇ, ਉਹਨਾਂ ਨੂੰ ਅਸੀਂ ਜੇਲ੍ਹਾਂ 'ਚ ਪਾ ਦਿੱਤਾ ਹੈ। ਜਿਹੜੇ ਸਪਲਾਇਰ ਨੇ ਜਾਂ ਵੱਡੇ ਤਸਕਰ ਨੇ, ਉਹ ਸ਼ਰੇਆਮ ਖੁੱਲੇ ਘੁੰਮ ਰਹੇ ਨੇ ਜਾਂ ਉਹ ਗਿਰਫਤ ਤੋਂ ਬਾਹਰ ਨੇ। ਸੋ ਉਹਨਾਂ ਨੇ ਇੱਕ ਵਾਰੀ ਫੇਰ ਇਹ ਸਲਾਹ ਦਿੱਤੀ ਕਿ ਜਿਵੇਂ ਕੈਨੇਡਾ ਦੇ ਵਿੱਚ ਬਹੁਤ ਛੋਟੀ ਮਾਤਰਾ ਦੇ ਵਿੱਚ, ਉਹਨਾਂ ਨੇ ਦੱਸਿਆ ਕਿ ਕੈਨੇਡਾ 'ਚ ਪੰਜ ਤੋਂ ਪੱਚੀ ਤੀਹ ਤੱਕ ਬੂਟੇ ਭੰਗ ਦੇ ਜਿਹੜੇ ਨੇ ਉਹ ਘਰ ਦੇ ਪਿਛਲੇ ਵਿਹੜੇ ਦੇ ਵਿੱਚ ਲਾਉਣ ਦੀ ਮਨਜ਼ੂਰੀ ਦਿੱਤੀ ਹੋਈ ਹੈ ਕੈਨੇਡਾ ਦੀ ਸਰਕਾਰ ਵੱਲੋਂ, ਤਾਂ ਕਿ ਗੈਰ ਕਾਨੂੰਨੀ ਸਮਗਲਿੰਗ ਜਾਂ ਤਸਕਰੀ ਨਾ ਹੋਵੇ ਔਰ ਜਿਹੜਾ ਵਿਅਕਤੀ ਆਦੀ ਹੈ ਉਹ ਉਹਦੇ ਨਾਲ ਆਪਣੀ ਜਿਹੜੀ ਆਦਤ ਹੈ ਉਹਨੂੰ ਉਹਦੀ ਉਹਦੀ ਸੰਪੂਰਨਤਾ ਕਰੇ ਜਾਂ ਪੂਰਨਤਾ ਕਰੇ। ਹੁਣ ਇਸੇ ਤਰ੍ਹਾਂ ਦਾ ਸੁਝਾਅ ਡਾਕਟਰ ਧਰਮਵੀਰ ਗਾਂਧੀ ਕੱਲ ਵੀ ਦੇ ਰਹੇ ਸੀ। ਉਹ ਕਹਿੰਦੇ ਪੰਜਾਬ ਦੀ ਸਰਕਾਰ ਜਾਂ ਸਾਡੇ ਦੇਸ਼ ਦੀ ਸਰਕਾਰ ਇਸ ਬਾਰੇ ਕਿਉਂ ਨਹੀਂ ਸੋਚਦੀ ਕਿ ਜਿਹੜੇ ਲੋਕ ਨਸ਼ੇ ਦੇ ਆਦੀ ਨੇ, ਜਿਨ੍ਹਾਂ ਨੂੰ ਅਸੀਂ ਮੈਡੀਕਲੀ ਨਸ਼ੇ ਦਾ ਆਦੀ ਕਰਾਰ ਦਈਏ, ਕਿਉਂ ਨਾ ਅਸੀਂ ਉਹਨਾਂ ਦੀ ਰੀਹੈਬਿਲਿਟੇਸ਼ਨ ਲਈ ਉਹਨਾਂ ਦੇ ਉਹਨਾਂ ਨੂੰ ਜਿਹੜੇ ਮਾਰੂ ਨਸ਼ੇ ਨੇ, ਚਿੱਟੇ ਵਰਗੇ, ਹੈਰੋਇਨ ਵਰਗੇ, ਅਸੀਂ ਉਹਨਾਂ ਤੋਂ ਬਚਾਉਣ ਲਈ ਕਿਉਂ ਨਾ ਸਾਡੀਆਂ ਸਰਕਾਰਾਂ ਵੀ ਕੋਈ ਅਜਿਹੀ ਯੋਜਨਾ ਤੇ ਕੰਮ ਕਰਨ, ਐਨਡੀਪੀਐਸ ਐਕਟ ਦੇ ਵਿੱਚ ਬਦਲਾਅ ਕਰਨ ਕਿ ਪੰਜ ਤੋਂ ਪੈਂਤੀ ਬੂਟੇ ਨੇ ਜਿਹੜੇ ਅਫੀਮ ਭੁੱਕੀ ਦੇ ਉਹ ਲਾਉਣ ਦੀ ਮਨਜ਼ੂਰੀ ਦਿੱਤੀ ਜਾਵੇ, ਤਾਂ ਕਿ ਉਹਨਾਂ ਨੂੰ ਕਿਸੇ ਵੀ ਰੂਪ ਦੇ ਵਿੱਚ ਜਿਹੜਾ ਪੀੜਤ ਹੈ ਉਹ ਉਹਦਾ ਸੇਵਨ ਕਰੇ ਤੇ ਘੱਟੋ ਘੱਟ ਉਹ ਜਿਹੜੇ ਗੈਰ ਕੁਦਰਤੀ ਨਸ਼ੇ ਨੇ, ਜਿਹੜੇ ਜ਼ਹਿਰਾਂ ਨੇ, ਕੈਮੀਕਲ ਨੇ, ਉਹਨਾਂ ਤੋਂ ਉਹ ਬਚ ਸਕੇ। ਹਾਲਾਂਕਿ ਡਾਕਟਰ ਧਰਮਵੀਰ ਗਾਂਧੀ ਉਹਨਾਂ ਦਾ ਇਹ ਨਿੱਜੀ ਵਿਚਾਰ ਹੈ, ਇਹਦੇ ਉੱਪਰ ਬਹੁਤ ਸਾਰੀਆਂ ਤਕਨੀਕੀ, ਕੈਮੀਕਲ, ਸੋਸ਼ਲ ਬਹੁਤ ਤਰ੍ਹਾਂ ਦੀਆਂ ਡਿਬੇਟਸ ਹੋਣਗੀਆਂ ਅਗਰ ਐਨਡੀਪੀਐਸ ਐਕਟ ਦੇ ਵਿੱਚ ਕਦੇ ਬਦਲਾਅ ਹੁੰਦਾ ਹੈ। ਬਹੁਤ ਸਾਰੇ ਪਹਿਲੂਆਂ ਨੂੰ ਦੇਖਣਾ ਪਏਗਾ, ਕਿਉਂਕਿ ਸਾਡੇ ਮੁਲਕ ਦੇ ਵਿੱਚ ਅਫੀਮ ਦੀ, ਭੰਗ ਦੀ ਖੇਤੀ ਹੈ ਜਿਹੜੀ ਗੈਰ ਕਾਨੂੰਨੀ ਹੈ, ਬਿਨਾਂ ਲਾਇਸੈਂਸ, ਬਿਨਾਂ ਮਨਜ਼ੂਰੀ ਕੁਝ ਸੂਬਿਆਂ ਦੇ ਵਿੱਚ ਇਹ ਖੇਤੀ ਹੁੰਦੀ ਹੈ। ਸੋ ਡਾਕਟਰ ਧਰਮਵੀਰ ਗਾਂਧੀ ਉਹਨਾਂ ਦਾ ਜਿਹੜਾ ਇਹ ਸਿਰਫ ਵਿਚਾਰ ਹੈ ਔਰ ਅਗਰ ਉਹ ਪਾਰਲੀਮੈਂਟ ਮੈਂਬਰ ਫਿਰ ਬਣਦੇ ਨੇ ਤੇ ਉਹ ਪਾਰਲੀਮੈਂਟ ਦੇ ਇੱਕ ਦੇ ਵਿੱਚ ਇੱਕ ਵਾਰ ਫਿਰ ਇਸ ਤਰ੍ਹਾਂ ਦਾ ਆਪਣਾ ਵਿਚਾਰ ਰੱਖਣਗੇ। ਪਰ ਮੈਂ ਇੱਕ ਗੱਲ ਸਾਫ਼ ਕਰਦਾ, ਅਸੀਂ ਕਿਸੇ ਵੀ ਇਸ ਤਰ੍ਹਾਂ ਦੇ ਵਿਚਾਰ ਦੀ ਜਿਹੜੀ ਹੈ ਜਦ ਤੱਕ ਸਰਕਾਰੀ ਮਨਜ਼ੂਰੀ ਨਹੀਂ ਆਉਂਦੀ ਜਾਂ ਸਰਕਾਰ ਪਾਰਲੀਮੈਂਟ ਦੇ ਵਿੱਚ ਕਾਨੂੰਨ ਨਹੀਂ ਬਣਾਉਂਦੀ, ਸੋ ਉਹਦੇ ਤੇ ਡਿਸਕਸ਼ਨ ਤਾਂ ਹੋ ਸਕਦੀ ਹੈ, ਪਰ ਕਿਸੇ ਨੂੰ ਵੀ ਇਹਨਾਂ ਗੱਲਾਂ ਸੁਣਨ ਤੋਂ ਬਾਅਦ ਇਹ ਨਹੀਂ ਕਿ ਡਾਕਟਰ ਧਰਮਵੀਰ ਗਾਂਧੀ ਵਕਾਲਤ ਕਰਦੇ ਨੇ ਤੇ ਉਹ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਬੂਟੇ ਨੇ ਉਹਨਾਂ ਦੀ ਪੈਦਾਵਾਰ ਕਰਨੀ ਸ਼ੁਰੂ ਕਰ ਦੇਣ। ਇਹ ਬਿਲਕੁਲ ਨਹੀਂ ਕਰਨਾ, ਕਿਉਂਕਿ ਇਹ ਕਾਨੂੰਨ ਨਹੀਂ ਹੈ।
ਔਰ ਚੰਡੀਗੜ੍ਹ ਦੇ ਵਿੱਚ ਇੱਕ ਮਾਮਲਾ ਇਸ ਤਰ੍ਹਾਂ ਦਾ ਪਿਛਲੇ ਦਿਨਾਂ ਦੇ ਵਿੱਚ ਆਇਆ ਸੀ ਔਰ ਉਸ ਵਿਅਕਤੀ ਦੀ ਗ੍ਰਿਫਤਾਰੀ ਕੀਤੀ ਗਈ ਅਤੇ ਉਹ ਵਿਅਕਤੀ ਇਸ ਵਕਤ ਜੇਲ੍ਹ 'ਚ ਹੈ। ਪਰ ਇਹ ਮਸਲਾ ਡਿਬੇਟ ਔਰ ਡਿਸਕਸ਼ਨ ਦਾ ਹੈ। ਡਾਕਟਰ ਧਰਮਵੀਰ ਗਾਂਧੀ ਨੇ ਇੱਕ ਵਾਰੀ ਫਿਰ ਇਸ ਮਸਲੇ ਤੇ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਅਫੀਮ ਦੀ ਖੇਤੀ ਨਾਲ ਸੰਬੰਧਿਤ, ਫਿਰ ਉਹਨਾਂ ਨੇ ਇਸ ਮਸਲੇ ਤੇ ਆਪਣੀ ਗੱਲ ਰੱਖੀ ਹੈ। ਪਰ ਉਹਨਾਂ ਦੇ ਕਹਿਣ ਦਾ ਭਾਵ ਸਿਰਫ ਇਹੀ ਹੈ ਕਿ ਜਿਹੜੇ ਅਫੀਮ ਔਰ ਭੁੱਕੀ ਕੁਦਰਤੀ ਨਸ਼ਿਆਂ ਦੇ ਸੇਵਨ ਕਰਦੇ ਨੇ ਲੋਕ, ਉਹ ਪੀੜਤ ਨੇ, ਉਹ ਬਿਮਾਰ ਨੇ, ਉਹ ਮਰੀਜ਼ ਨੇ। ਅਸੀਂ ਉਹਨਾਂ ਦੇ ਟਰੀਟਮੈਂਟ ਦੇ ਪਰਪਸ ਬਾਰੇ ਸੋਚੀਏ, ਸਿਰਫ ਜੇਲ੍ਹਾਂ 'ਚ ਰੱਖ ਕੇ ਅਸੀਂ ਉਹਨਾਂ ਨੂੰ ਠੀਕ ਨਹੀਂ ਕਰ ਸਕਦੇ। ਔਰ ਅਸੀਂ ਨਸ਼ਾ ਔਰ ਮਾਫੀਆ ਤਾਂ ਹੀ ਖਤਮ ਕਰਾਂਗੇ ਅਗਰ ਅਸੀਂ ਆਪਣੀ ਯੋਜਨਾ ਨਸ਼ਿਆਂ ਦੇ ਨਾਲ ਨਿਬੜਨ ਦੇ ਲਈ ਬਦਲਾਂਗੇ। ਅਖੀਰ 'ਚ ਹਰਜੋਤ ਜੀ, ਮੈਂ ਦੋ ਤਿੰਨ ਚਾਰ ਅਹਿਮ ਘਟਨਾਵਾਂ, ਪੋਲੀਟੀਕਲ ਘਟਨਾਵਾਂ, ਉਹਨਾਂ ਨੂੰ ਇਕੱਠੇ ਜੋੜਦਾ। ਕੱਲ ਲਗਾਤਾਰ ਕੋਸ਼ਿਸ਼ ਹੁੰਦੀ ਰਹੀ ਵਿਜੇ ਸਾਂਪਲਾ ਨਾਲ ਸੰਪਰਕ ਕਰਨ ਦੀ, ਪਰ ਉਹਨਾਂ ਦੇ ਟੈਲੀਫੋਨ ਨੰਬਰ ਬੰਦ ਰਹੇ। ਕਈ ਪੱਤਰਕਾਰਾਂ ਨੇ, ਰਜੀਵ ਭਾਸਕਰ ਜੀ ਜਿਹੜੇ ਸਾਡੇ ਸਾਥੀ ਨੇ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਕਿ ਵਿਜੇ ਸਾਂਪਲਾ ਉਹਨਾਂ ਦੇ ਨਾਲ ਗੱਲ ਹੋਵੇ, ਉਹਨਾਂ ਤੋਂ ਪੁੱਛਿਆ ਜਾਵੇ ਕਿ ਜਿਹੜਾ ਉਹਨਾਂ ਨੇ ਟਵੀਟ ਪਾਇਆ ਸੀ ਉਸ ਤੋਂ ਬਾਅਦ ਉਹ ਕੀ ਫੈਸਲਾ ਕਰਦੇ ਨੇ। ਉਹਨਾਂ ਨੇ ਇੱਕ ਟਵੀਟ ਕੀਤਾ ਸੀ ਕਿ ਜੇ ਇੱਕ ਦਰਵਾਜ਼ਾ ਬੰਦ ਹੁੰਦਾ ਹੈ ਤੇ ਦੂਜਾ ਦਰਵਾਜ਼ਾ ਖੁੱਲ ਜਾਂਦਾ ਹੈ। ਉਹਨਾਂ ਨੇ ਇਸ਼ਾਰਾ ਇਸ ਤਰ੍ਹਾਂ ਨਾਲ ਕੀਤਾ ਸੀ ਕਿ ਟਿਕਟ ਨਾ ਮਿਲਣ ਤੋਂ ਬਾਅਦ ਉਹ ਨਾਰਾਜ਼ ਨੇ। ਇਹ ਵੀ ਚਰਚਾਵਾਂ ਨੇ ਕਿ congress ਪਾਰਟੀ ਜਾਂ aam aadmi ਪਾਰਟੀ ਵੱਲੋਂ ਵੀ ਉਹਨਾਂ ਨੂੰ ਸੱਦਾ ਦਿੱਤਾ ਜਾ ਸਕਦਾ ਹੈ ਪਾਰਟੀ ਜੁਆਇਨ ਕਰਨ ਦਾ। ਫੈਸਲਾ ਅਕਾਲੀ ਦਲ ਵੱਲੋਂ ਵੀ ਸੱਦਾ ਦਿੱਤਾ ਜਾ ਸਕਦਾ ਵਿਜੇ ਸਾਂਪਲਾ ਨੂੰ, ਇਸ ਤਰੀਕੇ ਦੀਆਂ ਚਰਚਾਵਾਂ ਨੇ। ਔਰ ਇਹ ਵੀ ਚਰਚਾਵਾਂ ਨੇ ਕਿ ਵਿਜੇ ਸਾਂਪਲਾ ਅਕਾਲੀ ਦਲ ਵੱਲੋਂ ਅਗਰ ਸੱਦਾ ਮਿਲਦਾ ਹੈ, ਜਲੰਧਰ ਦੇ ਲਈ ਵੀ ਵਿਜੇ ਸਾਂਪਲਾ ਨੂੰ ਅਕਾਲੀ ਦਲ ਸੱਦਾ ਦੇ ਸਕਦਾ ਹੈ। ਪਰ ਕੀ ਵਿਜੇ ਸਾਂਪਲਾ ਨਾਲ ਅਕਾਲੀ ਦਲ ਦਾ ਸੰਪਰਕ ਹੋਇਆ? ਕੀ ਅਕਾਲੀ ਦਲ ਨੇ ਸੱਦਾ ਦਿੱਤਾ? ਕਿਉਂਕਿ ਸੰਭਾਵਨਾ ਹੈ ਕਿ ਅਕਾਲੀ ਦਲ ਵੀ ਉਹਨਾਂ ਦਾ welcome ਕਰ ਸਕਦਾ ਹੈ। ਵਿਜੇ ਸਾਂਪਲਾ ਸਾਬਕਾ ਕੇਂਦਰੀ ਮੰਤਰੀ ਨੇ, ਉਹ ਐਸਸੀ ਕਮਿਸ਼ਨ ਦੇ ਮੁਲਕ ਦੇ ਵਿੱਚ ਕੌਮੀ ਚੇਅਰਮੈਨ ਵੀ ਰਹੇ ਨੇ ਔਰ ਉਹ ਭਾਰਤੀ ਜਨਤਾ ਪਾਰਟੀ ਦੇ ਬੜੇ ਸੀਨੀਅਰ ਆਗੂ ਨੇ। ਹੁਣ ਕੀ congress ਨੇ, ਆਪ ਨੇ, ਅਕਾਲੀ ਦਲ ਵੱਲੋਂ ਉਹਨਾਂ ਨੂੰ ਸੱਦਾ ਮਾਰਿਆ ਗਿਆ? ਇਸ ਗੱਲ ਦੀ ਕਿਸੇ ਤਰ੍ਹਾਂ ਦੀ ਕੋਈ ਵੀ ਪੁਸ਼ਟੀ ਨਹੀਂ ਹੈ, ਕਨਫਰਮੇਸ਼ਨ ਨਹੀਂ ਹੈ, ਇਹਦੇ ਉੱਪਰ ਮੋਹਰ ਨਹੀਂ ਲੱਗੀ, ਕਿਉਂਕਿ ਵਿਜੇ ਸਾਂਪਲਾ ਨੇ ਖੁਦ ਵੀ ਹਾਲੇ ਤੱਕ ਕਿਸੇ ਤਰ੍ਹਾਂ ਦਾ ਬਿਆਨ ਨਹੀਂ ਦਿੱਤਾ। ਅੱਜ ਅਗਰ ਉਹ ਆਪਣੀ ਸਥਿਤੀ ਸਾਫ਼ ਕਰਦੇ ਨੇ ਕਿ ਉਹ bjp 'ਚ ਹੀ ਰਹਿਣਗੇ, ਕੀ ਜਿਹੜਾ ਉਹਨਾਂ ਦਾ ਸ਼ੇਅਰ ਸੀ ਉਹ ਸਿਰਫ ਇੱਕ ਨਾਰਾਜ਼ਗੀ ਸੀ ਜਾਂ ਉਹਨਾਂ ਨੇ ਕੋਈ ਵੱਡਾ ਫੈਸਲਾ ਕੀਤਾ ਜਾਂ ਕਰਨਾ। ਚਰਚਾਵਾਂ ਕਈ ਹੁੰਦੀਆਂ ਰਹੀਆਂ, ਪਰ ਹਾਲੇ ਤੱਕ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨਾਲ ਉਹਨਾਂ ਦੀ ਉਹਨਾਂ ਦੇ ਸੰਪਰਕ ਕਰਨ ਦੀ ਜਾਂ ਪਾਰਟੀ ਵੱਲੋਂ ਉਹਨਾਂ ਨਾਲ ਸੰਪਰਕ ਕਰਨ ਦੀ ਖਬਰ ਜਨਤਕ ਨਹੀਂ ਹੋਈ। ਕੱਲ ਸਾਰਾ ਦਿਨ ਵਿਜੇ ਸਾਂਪਲਾ ਉਹਨਾਂ ਨਾਲ ਸੰਪਰਕ ਬਣਾਉਣ ਦੀਆਂ ਕੋਸ਼ਿਸ਼ਾਂ ਹੋਈਆਂ। ਅੱਜ ਬੜਾ ਅਹਿਮ ਦਿਨ ਹੈ। ਮੰਨਿਆ ਇਹ ਜਾ ਰਿਹਾ ਹੈ ਕਿ congress ਪਾਰਟੀ ਲਗਾਤਾਰ ਦੋ ਤਿੰਨ ਦਿਨਾਂ ਦੀ ਸੱਤ ਸੀਟਾਂ ਜਿਹੜੀਆਂ ਹਜੇ ਜਾਰੀ ਨਹੀਂ ਕੀਤੀਆਂ ਗਈਆਂ, ਉਹਨਾਂ ਉੱਪਰ ਮੱਥਾ ਪੱਚੀ ਕਰ ਰਹੀ ਹੈ। ਜਲੰਧਰ ਦੀ ਸੀਟ ਤੋਂ ਬਾਅਦ ਚੌਧਰੀ ਪਰਿਵਾਰ ਵਾਲੇ ਬਾਰੇ ਹਜੇ ਤੱਕ ਕੋਈ ਆਖਰੀ ਫੈਸਲਾ ਨਹੀਂ ਹੋਇਆ ਕਿ ਕੀ ਚੌਧਰੀ ਪਰਿਵਾਰ ਜ਼ਿਮਨੀ ਚੋਣ ਲੜੇਗਾ, ਕੋਈ ਐਲਾਨ ਨਹੀਂ ਆਇਆ। ਕੀ ਹੁਸ਼ਿਆਰਪੁਰ ਚੌਧਰੀ ਪਰਿਵਾਰ ਸ਼ਿਫਟ ਕੀਤਾ ਜਾਏਗਾ, ਕੋਈ ਖਬਰ ਨਹੀਂ ਹੈ। ਹਾਲਾਂਕਿ ਇਹ ਖਬਰਾਂ ਨੇ ਕਿ ਰਾਣਾ ਇੰਦਰ ਪ੍ਰਤਾਪ ਖਡੂਰ ਸਾਹਿਬ ਤੋਂ ਉਮੀਦਵਾਰ ਹੋ ਸਕਦੇ ਨੇ, ਇਹ ਬਹੁਤ ਵੱਡੀ ਸੰਭਾਵਨਾ ਹੈ। ਪ੍ਰਗਟ ਸਿੰਘ ਸ਼੍ਰੀ ਅਨੰਦਪੁਰ ਸਾਹਿਬ ਜਾਂ ਲੁਧਿਆਣਾ ਤੋਂ ਉਮੀਦਵਾਰ ਬਣਾਏ ਜਾ ਸਕਦੇ ਨੇ, ਇਹ ਵੀ ਬਹੁਤ ਵੱਡੀ ਸੰਭਾਵਨਾ ਹੈ। ਔਰ ਲੁਧਿਆਣਾ ਦੀ ਸੀਟ ਦੇ ਵਿੱਚ ਅਗਰ ਪ੍ਰਗਟ ਸਿੰਘ ਅਨੰਦਪੁਰ ਸਾਹਿਬ ਭੇਜ ਦਿੱਤੇ ਜਾਂਦੇ ਨੇ ਤੇ ਭਾਰਤ ਭੂਸ਼ਣ ਆਸ਼ੂ ਔਰ ਸੰਜੇ ਤਲਵਾਰ ਦਾ ਨਾਮ ਚੱਲ ਰਿਹਾ ਹੈ। ਭਾਰਤ ਭੂਸ਼ਣ ਆਸ਼ੂ ਵਿਜੀਲੈਂਸ ਔਰ ਈਡੀ ਦੀ ਰਡਾਰ ਤੇ ਰਹੇ ਨੇ, ਇਸ ਕਰਕੇ ਸੰਜੇ ਤਲਵਾਰ ਦਾ ਨਾਮ ਅੱਗੇ ਦੱਸਿਆ ਜਾ ਰਿਹਾ ਹੈ। ਪਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਭਾਰਤ ਭੂਸ਼ਣ ਆਸ਼ੂ ਆਪਣੇ ਹਾਈ ਕਮਾਂਡ ਦੇ ਨਾਲ ਚੰਗੇ ਰਿਸ਼ਤਿਆਂ ਕਰਕੇ ਇੱਕ ਵਾਰ ਫੇਰ ਉਲਟ ਫੇਰ ਕਰ ਸਕਦੇ ਨੇ। ਹਾਲਾਂਕਿ ਸੰਜੇ ਤਲਵਾਰ ਦੇ ਹੱਕ ਦੇ ਵਿੱਚ ਕਈ ਸਾਬਕਾ ਵਿਧਾਇਕ ਨੇ ਜਿਹੜੇ ਲੁਧਿਆਣਾ congress ਦੇ ਕਈ ਲੀਡਰ ਨੇ, ਉਹ ਵੀ ਆ ਗਏ ਨੇ, ਕਿਉਂਕਿ ਸੰਜੇ ਤਲਵਾਰ ਜ਼ਿਲ੍ਹਾ ਪ੍ਰਧਾਨ ਨੇ। ਪਰ ਲੁਧਿਆਣਾ ਦੀ ਸੀਟ ਇੱਕ ਦੋ ਦਿਨਾਂ ਦੇ ਵਿੱਚ ਡਿਸਾਈਡ ਹੋ ਸਕਦੀ ਹੈ। ਇਹ ਵੀ ਚਰਚਾਵਾਂ ਨੇ ਕਿ congress ਪਾਰਟੀ ਵੀਹ ਤਰੀਕ ਤੋਂ ਪਹਿਲਾਂ ਟਿਕਟਾਂ ਦਾ ਐਲਾਨ ਨਹੀਂ ਕਰੇਗੀ, ਪਰ ਅਕਾਲੀ ਦਲ ਹੈ ਜਿਹੜਾ ਉਹ ਵੀ ਇਸ ਗੱਲ ਦੇ ਇੰਤਜ਼ਾਰ 'ਚ ਹੈ ਕਿ congress ਆਪਣੀਆਂ ਬਾਕੀ ਸੀਟਾਂ ਕਦੋਂ ਐਲਾਨਦੀ ਹੈ। ਗੁਰਦਾਸਪੁਰ ਤੋਂ ਲਗਾਤਾਰ ਇਹ ਚਰਚਾਵਾਂ ਨੇ ਕਿ ਗੁਰਦਾਸਪੁਰ ਦੇ ਵਿੱਚ congress ਪਾਰਟੀ ਅਗਰ ਅਗਰ ਕੋਈ ਸੰਗਠਨ ਦਾ ਵਿਅਕਤੀ ਚੋਣ ਲੜਨ ਦੇ ਲਈ ਤਿਆਰ ਨਹੀਂ ਹੁੰਦਾ ਜਾਂ ਅਗਰ ਸਰਵੇ ਦੇ ਵਿੱਚ ਕੋਈ ਬਹੁਤ ਚੰਗਾ ਨਹੀਂ ਨਿਕਲਦਾ ਤੇ congress ਪਾਰਟੀ ਬਾਹਰੋਂ ਗੁਰਦਾਸਪੁਰ 'ਚ ਵੀ ਉਮੀਦਵਾਰ ਲਿਆ ਸਕਦੀ ਹੈ। ਜਿਵੇਂ ਵਿਜੇ ਸਾਂਪਲਾ ਬਾਰੇ ਇਹ ਚਰਚਾਵਾਂ ਨੇ ਕਿ congress ਪਾਰਟੀ ਉਹਨਾਂ ਨੂੰ ਸੰਪਰਕ ਕਰ ਸਕਦੀ ਹੈ ਜਾਂ ਸੰਗਠਨ ਦੇ ਲੀਡਰ ਸੰਪਰਕ ਕਰ ਸਕਦੇ ਨੇ। ਇਸੇ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਕਵਿਤਾ ਖੰਨਾ, ਜਿਹੜੇ ਵਿਨੋਦ ਖੰਨਾ ਦੇ ਧਰਮ ਪਤਨੀ ਨੇ, ਉਹਨਾਂ ਨੇ ਬਹੁਤ ਮਿਹਨਤ ਲਗਾਤਾਰ ਗੁਰਦਾਸਪੁਰ ਹਲਕੇ 'ਚ ਕੀਤੀ ਔਰ ਜਿਵੇਂ ਵਿਨੋਦ ਖੰਨਾ ਉਹਨਾਂ ਨੇ ਕਈ ਪੁਲਾਂ ਦਾ ਨਿਰਮਾਣ ਕਰਾਇਆ, ਕਈ ਆਮ ਲੋਕਾਂ ਦੇ ਹੱਕ ਦੇ ਵਿੱਚ ਵੱਡੇ ਪ੍ਰੋਜੈਕਟ ਲੈ ਕੇ ਆਂਦੇ। ਵਿਨੋਦ ਖੰਨਾ ਔਰ ਕਵਿਤਾ ਖੰਨਾ ਲਗਾਤਾਰ ਸਰਗਰਮ ਰਹੇ ਨੇ ਗੁਰਦਾਸਪੁਰ ਹਲਕੇ 'ਚ, ਪਰ bjp ਵੱਲੋਂ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਕੀ ਕਵਿਤਾ ਖੰਨਾ ਨਾਲ ਵੀ congress ਪਾਰਟੀ ਨੇ ਸੰਪਰਕ ਕੀਤਾ ਹੈ? ਕੀ ਕਵਿਤਾ ਖੰਨਾ ਵੀ congress ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ? ਇਹ ਸਾਰੀਆਂ ਸੰਭਾਵਨਾਵਾਂ ਤੇ ਲਗਾਤਾਰ congress ਪਾਰਟੀ ਦੇ ਵਿੱਚ ਚਰਚਾ ਹੋ ਰਹੀ ਹੈ, ਪਰ ਖੁਲਾਸੇ ਉਸੇ ਵੇਲੇ ਹੋਣਗੇ ਜਦੋਂ congress ਪਾਰਟੀ ਸੂਚੀ ਦਾ ਐਲਾਨ ਕਰੇਗੀ ਔਰ ਅਗਰ ਉਸ ਤੋਂ ਪਹਿਲਾਂ ਕੋਈ ਵੀ ਵੱਡਾ ਲੀਡਰ congress ਪਾਰਟੀ ਜੁਆਇਨ ਕਰਦਾ ਹੈ। ਅਗਰ ਕਵਿਤਾ ਚੌਧਰੀ, ਕਵਿਤਾ ਖੰਨਾ ਪਾਰਟੀ ਜੁਆਇਨ ਕਰਦੇ ਨੇ ਜਾਂ ਵਿਜੇ ਸਾਂਪਲਾ congress ਪਾਰਟੀ ਜੁਆਇਨ ਕਰਦੇ ਨੇ, ਫਿਰ ਇਹ ਇਸ਼ਾਰਾ ਮੰਨਿਆ ਜਾ ਸਕਦਾ ਹੈ ਕਿ ਇਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਸਕਦੀਆਂ ਨੇ। ਪਰ ਹਜੇ ਤੱਕ ਕਿਸੇ ਨੇ ਵੀ ਨਾ ਵਿਜੇ ਸਾਂਪਲਾ ਨੇ congress ਪਾਰਟੀ ਜੁਆਇਨ ਕਰਨ ਦੀ ਕੋਈ ਕਨਫਰਮੇਸ਼ਨ ਦਿੱਤੀ ਹੈ, ਨਾ ਕਵਿਤਾ ਖੰਨਾ ਉਹਨਾਂ ਨੇ ਕਿਹਾ ਕਿ ਉਹ congress ਪਾਰਟੀ ਜੁਆਇਨ ਕਰਨਗੇ। ਹਾਲੇ ਉਹ ਆਪਣੇ ਤਰੀਕੇ ਨਾਲ ਸੇਵਾ 'ਚ ਰੁੱਝੇ ਨੇ, ਪਰ congress ਦੀ ਜਿਹੜੀ ਹਾਈ ਕਮਾਂਡ ਹੈ ਉਹ ਤਦ ਤੱਕ ਇਹ ਦੋ ਸੀਟਾਂ ਡਿਸਾਈਡ ਨਹੀਂ ਕਰਦੀ, ਹੁਸ਼ਿਆਰਪੁਰ ਦੀਆਂ ਔਰ ਗੁਰਦਾਸਪੁਰ ਦੀ ਇੱਕ ਸੀਟ ਔਰ ਫਿਰੋਜ਼ਪੁਰ ਦੀ ਸੀਟ, ਜਦ ਤੱਕ congress ਪਾਰਟੀ ਨੂੰ ਕੋਈ ਜੇਤੂ ਕੈਂਡੀਡੇਟ ਨਹੀਂ ਮਿਲਦਾ। ਹਾਲਾਂਕਿ ਸ਼੍ਰੀ ਅਨੰਦਪੁਰ ਸਾਹਿਬ, ਲੁਧਿਆਣਾ ਔਰ ਖਡੂਰ ਸਾਹਿਬ, ਇਹ ਸੀਟਾਂ ਲਗਭਗ ਤੈਅ ਨੇ, ਸਿਰਫ ਉਮੀਦਵਾਰ ਦਾ ਨਾਮ ਫਾਈਨਲ ਕਰਨਾ ਹੈ। ਉਮੀਦਵਾਰ ਵੀ ਤੈਅ ਨੇ ਕਿ ਕਿੰਨਾ ਕਿੰਨਾ ਉਮੀਦਵਾਰਾਂ ਦੇ ਵਿੱਚੋਂ ਇਹ ਟਿਕਟਾਂ ਦਿੱਤੀਆਂ ਜਾਣੀਆਂ ਨੇ ਔਰ ਸੂਚੀ ਦਾ ਇੰਤਜ਼ਾਰ ਵੀਹ ਤਰੀਕ ਤੱਕ ਕਰਨਾ ਪੈ ਸਕਦਾ ਹੈ। ਇਸ ਤਰੀਕੇ ਦੇ ਕਿਆਸ ਹੈ ਜਿਹੜੇ ਉਹ ਲਗਾਤਾਰ ਚੱਲ ਰਹੇ ਨੇ। ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੱਲ ਅੱਧੀ ਰਾਤ ਦੇ ਕਰੀਬ ਪੰਜਾਬ ਵਾਪਸ ਪਰਤੇ ਨੇ, ਆਪਣੇ ਘਰ ਵਾਪਸ ਪਰਤੇ ਨੇ, ਸੂਤਰਾਂ ਦੇ ਹਵਾਲੇ ਨਾਲ ਇਹ ਖਬਰਾਂ ਨੇ। ਔਰ ਅੱਜ ਭਗਵੰਤ ਮਾਨ ਇੱਕ ਵਾਰ ਫੇਰ ਪੰਜਾਬ ਦੀ ਜਿਹੜੀ ਚੋਣ ਸਿਆਸਤ ਹੈ ਉਹਦੇ ਵਿੱਚ ਸਾਨੂੰ ਰੁੱਝੇ ਨਜ਼ਰ ਆ ਸਕਦੇ ਨੇ। ਅਠਾਰਾਂ, ਉੱਨੀ, ਵੀਹ ਲਗਾਤਾਰ ਤਿੰਨ ਦਿਨ ਭਗਵੰਤ ਮਾਨ ਪੰਜਾਬ ਦੇ ਵਿੱਚ ਰਹਿਣਗੇ ਔਰ ਅਰਵਿੰਦ kejariwal ਦੀ ਧਰਮ ਪਤਨੀ ਸੁਨੀਤਾ kejariwal ਵੀ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਲਈ ਆ ਸਕਦੇ ਨੇ। ਔਰ ਹੁਣ ਜਦੋਂ ਇੱਕੀ ਤਰੀਕ ਤੋਂ ਬਾਅਦ ਗੁਜਰਾਤ ਜਾਣਾ ਹੈ ਭਗਵੰਤ ਮਾਨ ਉਹਨਾਂ ਨੇ, ਤੇ ਸੁਨੀਤਾ kejariwal ਵੀ ਉਹਨਾਂ ਦੇ ਨਾਲ ਗੁਜਰਾਤ ਮਿਲ ਕੇ ਚੋਣ ਪ੍ਰਚਾਰ ਕਰਨਗੇ। ਸੋ ਅਰਵਿੰਦ kejariwal ਦੀ ਗੈਰ ਹਾਜ਼ਰੀ ਦੇ ਵਿੱਚ ਸੁਨੀਤਾ kejariwal ਵੀ ਚੋਣ ਪ੍ਰਚਾਰ ਦੀ ਜ਼ਿੰਮੇਵਾਰੀ ਸਾਂਭਣਗੇ। ਔਰ ਭਗਵੰਤ ਮਾਨ ਅਰਵਿੰਦ kejariwal ਤੋਂ ਬਾਅਦ ਇੱਕ ਵੱਡਾ ਚਿਹਰਾ ਨੇ, ਇੱਕੋ ਇੱਕ ਮੁੱਖ ਮੰਤਰੀ ਨੇ ਜਿਹੜੇ ਲਗਾਤਾਰ ਸਰਗਰਮ ਨੇ। ਕੱਲ ਵੀ ਉਹਨਾਂ ਨੇ ਗੁਜਰਾਤ ਦੇ ਭਰੂਚ ਵਿੱਚ ਆਪਣੇ ਉਮੀਦਵਾਰ ਦੇ ਕਾਗਜ਼ ਦਾਖਲ ਕਰਾਏ। ਇਸ ਮੌਕੇ ਵੱਡਾ ਰੋਡ ਸ਼ੋਅ ਜਿਹੜਾ ਗੁਜਰਾਤ ਦੇ ਵਿੱਚ ਫੇਰ ਵੇਖਣ ਨੂੰ ਮਿਲਿਆ। ਅੱਜ ਦਾ ਦਿਨ ਅਕਾਲੀ ਦਲ ਪੱਖੋਂ ਵੀ ਬੜਾ ਅਹਿਮ ਹੈ, ਅੱਜ ਦਾ ਦਿਨ bjp ਔਰ congress ਪੱਖੋਂ ਵੀ ਔਰ aam aadmi ਪਾਰਟੀ ਪੱਖੋਂ ਵੀ ਬੜਾ ਅਹਿਮ ਹੈ। ਸੋ ਅੱਜ ਕਿਹੜੀਆਂ ਪਾਰਟੀਆਂ ਆਪਣੀਆਂ ਸੂਚੀ ਜਾਰੀ ਕਰਦੀਆਂ ਨੇ, ਕਿਹੜੇ ਲੀਡਰ ਦਲ ਬਦਲ ਸਕਦੇ ਨੇ? ਫਿਰੋਜ਼ਪੁਰ, ਗੁਰਦਾਸਪੁਰ, ਜਲੰਧਰ, ਹੁਸ਼ਿਆਰਪੁਰ, ਕਈ ਉਮੀਦਵਾਰ ਅਜਿਹੇ ਨੇ ਜਿਹੜੇ ਪਾਰਟੀ ਬਦਲ ਸਕਦੇ ਨੇ। ਕੀ ਅੱਜ ਕੁਝ ਲੀਡਰ ਪਾਰਟੀਆਂ ਬਦਲਦੇ ਨੇ? ਇਸ ਪੱਖੋਂ ਅੱਜ ਦੇ ਦਿਨ ਨੂੰ ਫੇਰ ਬੜਾ ਅਹਿਮ ਮੰਨਿਆ ਜਾ ਰਿਹਾ ਹੈ। ਜਿੱਦਾਂ ਹੀ ਕੋਈ ਇਸ ਤਰ੍ਹਾਂ ਦੀ ਘਟਨਾ ਹੋਏਗੀ ਤੇ ਜ਼ਰੂਰ ਅਸੀਂ ਦੁਪਹਿਰ ਤਿੰਨ ਵਜੇ ਵਾਲੇ ਪ੍ਰੋਗਰਾਮ ਦੇ ਵਿੱਚ ਰਜੀਵ ਭਾਸਕਰ ਜੀ ਦੇ ਨਾਲ ਉਹਦੇ ਤੇ ਚਰਚਾ ਕਰਾਂਗੇ। ਔਰ ਅਖੀਰ 'ਚ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ, ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਕੋਈ ਵੀ ਲੀਡਰ ਆਪਣਾ ਪੱਖ ਰੱਖਣਾ ਚਾਹੁੰਦਾ ਹੈ, ਕੋਈ ਪਾਰਟੀ ਕੋਈ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਹੈ ਤੇ ਉਹਨਾਂ ਦਾ ਖੁੱਲ੍ਹਾ ਸਵਾਗਤ ਹੈ। ਤੁਸੀਂ ਜ਼ਰੂਰ ਆਪਣੀ ਰਾਏ ਸਾਨੂੰ ਭੇਜ ਸਕਦੇ ਹੋ, ਅਸੀਂ ਅਗਲੇ ਪ੍ਰੋਗਰਾਮਾਂ 'ਚ ਤੁਹਾਡੀ ਰਾਏ ਸ਼ਾਮਲ ਕਰਾਂਗੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਜੋ ਐਨਾਲਿਸਿਸ ਹੈ ਪੰਜਾਬ ਦੇ ਸਿਆਸੀ ਸਮੀਕਰਨਾਂ ਨੂੰ ਲੈ ਕੇ ਵੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ।